ਧੜਿਆਂ ਦੀ ਬਹੁਤ ਗੱਲ ਚੱਲਦੀ ਹੈ, ਦੋ ਚੀਜ਼ਾਂ ਚੱਲ ਰਹੀਆਂ ਵੀ ਤੂੰ ਫਲਾਣਿਆਂ ਦਿੱਲੀ ਗਰੁੱਪ ਦਾ ਹੈ ਕਿ ਤੂੰ ਪੰਜਾਬ ਦਾ ਹੈ।
ਦਾ ਪਹਿਲਾ ਹੈ।
ਜਾਂ ਇੱਕ ਆਪੋਜੀਸ਼ਨ ਇਹ ਬਹੁਤ ਵੱਡੀ ਗੱਲ ਇਲਜ਼ਾਮ ਲਾ ਰਹੀ ਹੈ, ਕਹਿੰਦੇ ਵੀ ਦਿੱਲੀ ਦੀ ਦਖਲਅੰਦਾਜ਼ੀ ਬਹੁਤ ਵੱਧ ਗਈ ਹੈ ਜੀ, ਦਿੱਲੀ ਨੇ ਕੰਟਰੋਲ ਕਰ ਲਿਆ ਜੀ। ਇਹ ਦਿੱਲੀ ਪੰਜਾਬ ਕਿਉਂ ਚੱਲ ਪਿਆ? ਇਹ ਤਾਂ ਰਵਾਇਤੀ ਪਾਰਟੀਆਂ 'ਚ ਹੁੰਦਾ ਸੀਗਾ, ਤੁਹਾਡੇ 'ਚ ਕਿਵੇਂ ਆ ਗਿਆ ਸਾਰਾ ਕੁਝ?
ਦੇਖੋ ਜੀ ਗੱਲ ਸੋਢੀ ਸਾਹਿਬ, ਇਹਨਾਂ ਕੋਲ ਨਾ ਹੁਣ ਮੁੱਦਾ ਕੋਈ ਹੋਰ ਹੈ ਨਹੀਂਗਾ, ਕਿਉਂਕਿ ਸਰਕਾਰ ਕੰਮ ਕਰੀ ਜਾ ਰਹੀ, ਔਨ ਗਰਾਊਂਡ ਕਰ ਰਹੀ। ਮੈਂ ਤੇ ਹੈਰਾਨ ਸੀ, ਲੁਧਿਆਣਾ ਇਲੈਕਸ਼ਨ ਸੀਗਾ, ਲੁਧਿਆਣੇ ਬਾਈ ਇਲੈਕਸ਼ਨ ਦੇ ਵਿੱਚ ਪਤਾ ਕੀ ਮੁੱਦਾ ਚੱਕਿਆ ਇਹਨਾਂ ਨੇ ਕਿ ਲੁਧਿਆਣੇ 'ਚ ਇੰਨਾ ਵਿਕਾਸ ਕਿਉਂ ਹੋ ਰਿਹਾ, ਲੁਧਿਆਣੇ 'ਚ ਹੀ ਕੰਮ ਕਿਉਂ ਹੋਣ ਲੱਗ ਪਏ। ਹੁਣ ਪਹਿਲੀ ਵਾਰੀ ਸੁਣਿਆ ਕਿ ਕੰਮ ਕਰਨ ਦੀ ਸ਼ਿਕਾਇਤ ਕਰ ਰਹੇ ਕਿ ਕੰਮ ਕਿਉਂ ਹੋ ਰਿਹਾ। ਸੋ ਕੰਮ ਹੋ ਇਹਨਾਂ ਕੋਲ ਉਸ ਪਾਸੇ ਤਾਂ ਕੋਈ ਇਹਨਾਂ ਕੋਲ ਜਵਾਬ ਨਹੀਂਗਾ। ਜਿੱਦਾਂ ਮੈਂ ਕਹਿੰਦਾ ਜੀ, ਨਡਾਲੇ ਦੇ ਵਿੱਚ ਜਿਹੜਾ ਸੀਵਰੇਜ ਸਿਸਟਮ ਆ, ਇਹ ਕੋਈ ਦੁਨੀਆ ਰਾਕਟ ਸਾਇੰਸ ਥੋੜਾ ਆ। ਉੱਥੇ ਵਸਦੇ ਲੋਕਾਂ ਨੇ ਉੱਥੇ ਜਿਹੜਾ ਉਹਦਾ ਸੀਵਰੇਜ ਦਾ ਪਾਣੀ ਕਿਤੇ ਤੇ ਜਾਣਾ, ਇਹਨਾਂ ਨੂੰ ਨਹੀਂ ਚੇਤਾ ਸੀਗਾ। ਤੇ ਨਾਲੇ ਸਭ ਤੋਂ ਵੱਡੀ ਗੱਲ, ਜਦੋਂ ਸੀਵਰੇਜ ਸਿਸਟਮ ਪੈਣਾ ਸਟਾਰਟ ਹੋਇਆ, ਜਦੋਂ ਉਹਦੀ ਇਨੌਗਰੇਸ਼ਨ ਹੋਣੀ ਸੀ, ਵਿਰੋਧ ਕਰਾਇਆ ਗਿਆ ਸਪੈਸ਼ਲੀ ਜਾਣਬੁੱਝ ਕੇ ਸਾਡਾ ਕਿ ਉਹ ਡੱਕਿਆ ਜਾਵੇ ਕੰਮ, ਕਿਉਂਕਿ ਇਹ ਨਾ ਕਰਾ ਜਾਵੇ। ਇਸੇ ਤਰੀਕੇ ਪੰਜਾਬ ਲੈਵਲ ਤੇ ਵੀ, ਸਟੇਟ ਲੈਵਲ ਤੇ ਵੀ ਇੱਕ ਨਾ ਇਨਸਿਕਿਉਰਿਟੀ ਇਹਨਾਂ ਦੀ। ਸੋ ਇਨਸਿਕਿਉਰਿਟੀ 'ਚ ਇੱਕ ਥਿਊਰੀ ਕੋਇਨ ਕੀਤੀ ਗਈ, ਇਹ ਤਾਂ ਇਹਨਾਂ ਦੀਆਂ ਪਾਰਟੀਆਂ ਦਾ ਵੀ ਦਿੱਲੀ ਬੇਸ ਹੀ ਆ। ਹੁਣ ਦਿੱਲੀ ਨੂੰ ਛੱਡ ਕੇ ਕੱਲ ਨੂੰ ਕੈਪੀਟਲ ਦੇਸ਼ ਦੀ ਤੁਸੀਂ ਬਣਾ ਦਿਓ, ਚੰਡੀਗੜ੍ਹ ਬਣਾ ਦਿਓ ਜਾਂ ਕੋਈ ਹੋਰ ਬਣਾ ਦਿਓ ਉਧਰ ਸਾਊਥ ਵਾਲੇ ਪਾਸੇ, ਤਾਂ ਫਿਰ ਉਹਦਾ ਚੱਲਣ ਲੱਗ ਪਊਗਾ।